ਪਿਛਲੇ ਕੁਝ ਸਮੇਂ ਤੋਂ ਰਾਜਪੁਰਾ ਸ਼ਹਿਰ ਦੇ ਵਿੱਚ ਲੰਘ ਰਿਹਾ ਓਵਰ ਬ੍ਰਿਜ ਰਿਪੇਅਰ ਕਰਾਉਣ ਦੇ ਲਈ ਬੰਦ ਕੀਤਾ ਹੋਇਆ ਸੀ, ਜਿਸ ਕਾਰਨ ਆਵਾਜਾਈ ਹੋਰ ਰਸਤਿਆਂ ਤੋਂ ਕੱਢੀ ਜਾ ਰਹੀ ਸੀ। ਅੱਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਉਕਤ ਓਵਰ ਬ੍ਰਿਜ ਅਤੇ ਜਨਤਾ ਸਕੂਲ ਦੇ ਕੋਲ ਬਣ ਰਿਹਾ ਰੇਲਵੇ ਓਵਰ ਬ੍ਰਿਜ ਦਾ ਨਿਰੀਖਣ ਕਰਨ ਦੇ ਲਈ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਓਵਰ ਬ੍ਰਿਜ ਦਾ ਬੜੇ ਹੀ ਬਰੀਕੀ ਦੇ ਨਾਲ ਨਿਰੀਖਣ ਕੀਤਾ। ਉੱਥੇ ਹੀ ਮੌਕੇ ਤੇ ਮੌਜੂਦ ਅਫਸਰ ਸਾਹਿਬਾਨਾਂ ਨੂੰ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਕਿ ਇਹ ਪੁਲ ਦੀ ਰਿਪੇਅਰ ਜਲਦੀ ਤੋਂ ਜਲਦੀ ਕਰਵਾ ਕੇ ਲੋਕਾਂ ਦੇ ਲਈ ਖੁਲਵਾ ਦਿੱਤਾ ਜਾਵੇ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸ਼ਹਿਰ ਰਾਜਪੁਰਾ ਦਾ ਓਵਰਬ੍ਰਿਜ ਬੁਰੀ ਹੀ ਹਾਲਤ ਦੇ ਵਿੱਚ ਸੀ, ਕਿਸੇ ਸਮੇਂ ਵੀ ਵੱਡਾ ਹਾਦਸਾ ਹੋ ਸਕਦਾ ਸੀ, ਜਿਸ ਕਰਕੇ ਉਹਨਾਂ ਵਿਧਾਨ ਸਭਾ ਦੇ ਵਿੱਚ ਉਕਤ ਪੁਲ ਦਾ ਮੁੱਦਾ ਵੀ ਚੁੱਕਿਆ ਸੀ, ਜਿਸ ਤੋਂ ਬਾਅਦ ਓਵਰਬ੍ਰਿਜ ਦੀ ਮੁਰੰਮਤ ਕਰਨ ਵਾਸਤੇ ਸਰਕਾਰ ਦੇ ਵੱਲੋਂ ਪੈਸਾ ਵੀ ਭੇਜਿਆ ਗਿਆ ਤੇ ਹੁਣ ਇਹ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਸੌਂਪ ਦਿੱਤਾ ਜਾਵੇਗਾ। ਦੂਜੇ ਪਾਸੇ ਉਸਨੇ ਜਨਤਾ ਸਕੂਲ ਕੋਲ ਬਣ ਰਿਹਾ ਰੇਲਵੇ ਓਵਰਬ੍ਰਿਜ ਦੇ ਬਾਰੇ ਵੀ ਦੱਸਦੇ ਹੋਏ ਕਿਹਾ ਕਿ ਇਹ ਪੁਲ ਵੀ ਦੀਵਾਲੀ ਤੇ ਲੋਕਾਂ ਨੂੰ ਸੌਂਪ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਨੂੰ ਇਸ ਪੁਲ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜੋ ਹੁਣ ਦੀਵਾਲੀ ਤੇ ਖੋਲ੍ਹ ਦਿੱਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਦੇਖੋ, ਆਲਮੋਸਟ ਜਿਵੇਂ ਆਪਾਂ ਕਹੀਏ ਵੀ ਲਾਸਟ ਤੇ ਆ ਗਿਆ, ਐਂਡ ਤੇ ਆ ਗਿਆ, ਤੇ ਪੰਦਰਾਂ ਅਗਸਤ ਨੂੰ ਅਸੀਂ ਇਹ ਪਬਲਿਕ ਨੂੰ ਦੇ ਸੌਂਪ ਦਾਂਗੇ, ਪਬਲਿਕ ਦੀ ਆਵਾਜਾਈ ਸ਼ੁਰੂ ਹੋ ਜਾਊਗੀ। ਤੇ ਮੈਂ ਧੰਨਵਾਦ ਕਰੂੰਗੀ ਸਾਰੀ ਟੀਮ ਦਾ, ਐਸਡੀਓ ਸਾਹਿਬ ਖੜੇ ਆ, ਸਾਰੀ ਟੀਮ ਦਾ ਕਿ ਇਹਨਾਂ ਨੇ ਬਹੁਤ ਲਗਨ ਨਾਲ, ਬਹੁਤ ਮਿਹਨਤ ਨਾਲ ਕੰਮ ਕੀਤਾ, ਨਾਲ ਨਗਰ ਕੌਂਸਲ ਦੇ ਵਰਕਰਾਂ ਨੇ ਸਾਰਿਆਂ ਨੇ ਸਾਥ ਦਿੱਤਾ। ਤਾਂ ਇਹ ਜਿਹੜੀ ਇੱਕ ਬਹੁਤ ਜ਼ਰੂਰੀ ਸਮੱਸਿਆ ਸੀਗੀ, ਔਰ ਧੰਨਵਾਦ ਤੁਹਾਡਾ ਪੱਤਰਕਾਰ ਵੀਰਾਂ ਦਾ ਵੀ, ਤੁਸੀਂ ਹੀ ਜਾਗਰੂਕ ਕਰਾਇਆ ਸੀਗਾ ਕਿ ਇਹ ਪੁਲ ਦਾ ਪਿੱਲਰ ਹੈ ਜਿਹੜੇ ਬੜੇ ਕਮਜ਼ੋਰ ਹੋ ਚੁੱਕੇ ਹੈ ਤੇ ਇੱਥੇ ਆਪਣਾ ਕੰਮ ਬਹੁਤ ਜ਼ਰੂਰੀ ਹੈ। ਔਰ ਸਪੈਸ਼ਲ thanks ਮਾਨ ਸਾਹਿਬ ਦਾ ਕਿ ਮੈਂ ਜਦੋਂ ਵਿਧਾਨ ਸਭਾ 'ਚ ਆਵਾਜ਼ ਚੁੱਕੀ ਇਸ ਵਾਸਤੇ ਤੇ ਉਹਨਾਂ ਨੇ ਨਾਲ ਦੀ ਨਾਲ ਫੰਡ ਜਾਰੀ ਕੀਤੇ ਕਿ ਜੇ ਕੋਈ ਮਿਸਹੈਪਨਿੰਗ ਨਾ ਹੋ ਜੇ। ਜਨਤਾ ਦਾ ਫਿਕਰ ਸਾਨੂੰ ਸਭ ਤੋਂ ਪਹਿਲਾਂ, ਜਨਤਾ ਸਾਡੀ ਹੈ, ਸਾਡਾ ਸਾਡੇ ਲਈ ਜਨਤਾ ਦੇ ਕੰਮ ਪਹਿਲਾਂ, ਬਾਕੀ ਕੰਮ ਬਾਅਦ 'ਚ।
ਮੈਡਮ ਜੀ, ਵਿਰੋਧੀਆਂ ਵੱਲੋਂ ਸੋਸ਼ਲ ਮੀਡੀਆ ਉੱਤੇ ਕਾਫੀ ਵਿਰੋਧ ਕੀਤਾ ਗਿਆ ਸੀ ਵਾਰ-ਵਾਰ ਪੁਲ ਦਾ, ਤੇ ਤੁਸੀਂ ਕੀ ਇੰਤਜ਼ਾਮ ਕੀਤੇ ਸੀ ਹੋਰ ਰਸਤਿਆਂ ਦੇ ਬਾਰੇ ਜਿਹੜੇ?
ਦੇਖੋ, ਵਿਰੋਧੀਆਂ ਦਾ ਕੰਮ ਤਾਂ ਵਿਰੋਧ ਕਰਨਾ ਹੈ। ਮੈਨੂੰ ਤਾਂ ਇੱਕ ਗੱਲ ਲੱਗਦੀ ਹੈ ਵੀ ਜੇ ਉਹ ਕਰ ਲੈਂਦੇ, ਜੇ ਉਹਨਾਂ ਨੇ ਇਹ ਕੰਮ ਕੀਤੇ ਹੁੰਦੇ, ਸਾਨੂੰ ਕਿਉਂ ਕਰਨੇ ਪੈਂਦੇ?
ਅਸੀਂ ਜਿਹੜੇ ਅੰਡਰਪਾਸ ਸੀਗੇ, ਉੱਥੇ ਪੂਰਾ ਇੰਤਜ਼ਾਮ ਸੀ, ਮੋਟਰਾਂ ਲੱਗੀਆਂ ਸੀ ਵੀ ਅੱਗੇ ਮੌਨਸੂਨ ਆ ਗਈ, ਜੇ ਬਾਰਿਸ਼ ਆ ਗਈ ਤਾਂ ਉੱਥੇ ਜੇ ਭਰ ਗਏ ਤਾਂ ਪਬਲਿਕ ਕਿੱਥੋਂ ਦੀ ਜਾਊਗੀ। ਪੂਰਾ ਇੰਤਜ਼ਾਮ ਕੀਤਾ ਸੀ। ਇੱਕ ਦਿਨ ਬਾਰਿਸ਼ ਪਈ ਹੈ, ਨਾਲ ਦੀ ਨਾਲ ਮੈਨੂੰ ਲੱਗਦਾ ਵਿਦਇਨ ਹਾਫ ਆਵਰ ਕਹੂੰਗੀ ਮੈਂ, ਅੱਧੇ ਘੰਟੇ ਦੇ ਵਿੱਚ ਵਿੱਚ ਹੀ ਸਾਰਾ ਉੱਥੇ ਖਾਲੀ ਕਰਤਾ ਸੀਗਾ। ਪਬਲਿਕ ਨੂੰ ਕੋਈ ਦਿੱਕਤ ਨਹੀਂ ਆਈ ਔਰ ਪਬਲਿਕ ਨੇ ਵੀ ਕੋਆਪਰੇਟ ਕੀਤਾ। ਪਬਲਿਕ ਵੀ ਸਮਝਦੀ ਹੈ ਕਿ ਜਿਹੜੇ ਵਿਰੋਧੀ ਆ ਉਹਨਾਂ ਦਾ ਤਾਂ ਕੰਮ ਹੀ ਹੈ ਬੋਲਣਾ, ਪਰ ਇਹ ਕੰਮ ਵੀ ਜਿਹੜਾ ਹੋ ਰਿਹਾ ਸਾਡੇ ਲਈ ਹੋ ਰਿਹਾ ਆ। ਮੈਂ ਇਹ ਕਹੂੰਗੀ ਰਾਜਪੁਰੇ ਦੀ ਜਨਤਾ ਦੇ ਸਾਥ ਲਈ, ਸਹਿਯੋਗ ਲਈ ਧੰਨਵਾਦ ਉਹਨਾਂ ਦਾ ਜਿਹੜਾ ਉਹਨਾਂ ਨੇ ਸਹਿਯੋਗ ਦਿੱਤਾ ਤੇ ਇਹ ਪੰਦਰਾਂ ਅਗਸਤ ਨੂੰ ਆਪਾਂ ਇਹ ਲੋਕਾਂ ਨੂੰ ਸਪੁਰਦ ਕਰ ਦਿੰਦੇ।
ਮੈਡਮ, ਜਿਵੇਂ ਕਿ ਜਿਵੇਂ ਕਿ ਇਹ ਪੁਲ ਬਹੁਤ ਪੁਰਾਣਾ ਸੀਗਾ ਤੇ ਹੁਣ ਜਿਹੜੀ ਟੈਕਨੋਲੋਜੀ ਉਹ ਬੜੀ ਐਡਵਾਂਸ ਹੈ, ਕੁਝ ਐਡਵਾਂਸ ਟੈਕਨੋਲੋਜੀ ਵਰਤੀ ਗਈ ਹੈ ਇਸ ਨੂੰ ਪੁਲ ਨੂੰ ਦੁਬਾਰਾ ਤੋਂ ਰਿਪੇਅਰ ਕਰਨ ਵਾਸਤੇ?
ਬਿਲਕੁਲ ਜੀ, ਬਿਲਕੁਲ। ਲੇਟੈਸਟ ਸਾਰਾ ਜੋ ਵੀ ਟੈਕਨੋਲੋਜੀ ਹੈ ਲੇਟੈਸਟ ਵਰਤੀ ਗਈ ਹੈ, ਤਾਂ ਕਿ ਦੇਖੋ ਨਹੀਂ ਹੁੰਦਾ ਪਹਿਲਾਂ ਕੀ ਹੁੰਦਾ ਸੀ, ਜੇ ਕੋਈ ਪੁਲ 'ਚ ਖਰਾਬੀ ਆ ਜਾਂਦੀ ਉਹਨੂੰ ਪੂਰਾ ਢਾਹ ਕੇ ਫੇਰ ਕਰਨਾ ਪੈਂਦਾ। ਇਹਨਾਂ ਨੇ ਦੇਖੋ ਪੁਲ ਨੂੰ ਲਿਫਟ ਨਾਲ ਚੱਕ ਕੇ ਤੇ ਪਿੱਲਰ ਚੇਂਜ ਕੀਤੇ ਆ, ਜੋ ਜੋ ਚੀਜ਼ਾਂ ਚੇਂਜ ਕਰਨੀਆਂ ਸੀ ਨਈ ਟੈਕਨੋਲੋਜੀ ਦੇ ਹਿਸਾਬ ਨਾਲ ਇਹਨਾਂ ਨੇ ਯੂਜ਼ ਕਰਕੇ, ਉਹ ਸਾਰੀ ਟੈਕਨੋਲੋਜੀ ਨੂੰ ਯੂਜ਼ ਕਰਕੇ ਇਹ ਸਾਰੇ ਪਿੱਲਰ ਦੀ ਰਿਪੇਅਰ, ਪੁਲ ਦੀ ਰਿਪੇਅਰ ਕੀਤੀ ਹੈ।
ਕਿੰਨੇ ਲੱਖ ਦਾ ਕਿੰਨੇ ਲੱਖ ਰੁਪਏ ਲੱਗ ਗਿਆ ਜੀ?
ਨੱਬੇ ਲੱਖ ਰੁਪਇਆ ਸਾਨੂੰ ਜਾਰੀ ਹੋਇਆ ਸੀਗਾ ਜੀ। ਤੇ ਤੇ ਹਾਂਜੀ ਸਤਾਹਠ ਲੱਖ ਦਾ ਅਲਾਟ ਹੋਇਆ, ਬਾਕੀ ਹਾਲੇ ਹੋਰ ਜਿਹੜਾ ਉੱਪਰ ਰਿਪੇਅਰ ਹੈ ਜੋ ਹੋਊਗਾ ਜਨਤਾ ਦਾ ਪੈਸਾ ਜਨਤਾ ਦੇ ਸਾਹਮਣੇ ਆਊਗਾ।
ਟੈਂਡਰ ਸਤਾਹਠ ਲੱਖ ਦਾ ਸੀ, ਸਤਾਹਠ ਲੱਖ ਦਾ ਅਲਾਟ ਹੋਇਆ ਕੰਮ ਜੀ।
ਜਿਹੜਾ ਵਿਰੋਧੀਆਂ ਨੇ ਕਿਹਾ ਸੀ ਜੋ ਪੱਥਰ ਕਿਉਂ ਲਾਇਆ, ਉਹ ਬੜਾ ਰੌਲਾ ਪਾਇਆ ਸੀਗਾ, ਉਹ ਅਸੀਂ ਇਸ ਕਰਕੇ ਲਾਇਆ ਸੀ ਵੀ ਦੇਖੋ ਇਸ ਪੁਲ ਲਈ ਪੈਸਾ ਆਇਆ ਤੇ ਇੱਥੇ ਹੀ ਲੱਗ ਰਿਹਾ। ਇਹ ਨਹੀਂ ਵੀ ਅਸੀਂ ਹਵਾ 'ਚ ਤਾਂ ਛੱਡ ਦਈਏ ਵੀ ਅਸੀਂ ਹਜ਼ਾਰ ਕਰੋੜ ਰਾਜਪੁਰੇ ਤੇ ਲਾ ਤਾਂ ਦਿਖੇ ਤਾਂ ਸਰੀ ਕਿਤੇ। ਮੈਂ ਪਿੱਛੇ ਜਿਹੇ ਇੱਕ ਪਿੰਡ 'ਚ ਗਈ, ਉੱਥੇ ਪੱਥਰ ਲੱਗਿਆ ਪਿਆ ਵੀ ਇੱਥੇ ਇਸ ਪਿੰਡ 'ਚ ਲਾਇਬ੍ਰੇਰੀ ਦਾ ਉਦਘਾਟਨ ਮਾਨਯੋਗ ਸਾਡੇ ਵਿਧਾਇਕ ਸਾਹਿਬ ਨੇ, ਜਿਹੜੇ ਪੁਰਾਣੇ ਵਿਧਾਇਕ ਸਾਹਿਬ ਸੀ ਉਹਨਾਂ ਨੇ ਕੀਤਾ, ਉਹਦੇ ਨਾਲ ਹੀ ਪਿੱਲਰ ਤੇ ਪੱਥਰ ਅਸੀਂ ਲਾਇਆ, ਸਾਡਾ ਕੰਮ ਸ਼ੁਰੂ ਹੋ ਗਿਆ, ਉਹਨਾਂ ਦਾ ਪਿੱਲਰ ਹੀ ਲੱਗਿਆ ਪਿਆ
ਮੈਡਮ, ਜਿਵੇਂ ਕਿ ਹੁਣ ਇਸ ਤੋਂ ਬਾਅਦ ਤੁਸੀਂ ਦੂਸਰੇ ਪੁਲ ਦਾ ਵੀ ਨਿਰੀਖਣ ਕਰਨ ਜਾਣਾ ਹੈ, ਉਹ ਉਹ- ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ।
ਉਹ ਕਿੰਨੀ ਕੁ ਦੇਰ ਤਿਆਰ ਹੋ ਜਾਏਗਾ, ਕਿਉਂਕਿ ਕਾਫੀ ਮੰਗ ਹੈ ਲੋਕਾਂ ਦੀ।
ਦੇਖੋ ਉੱਥੇ ਲੋਕ ਬਹੁਤ ਪਰੇਸ਼ਾਨ ਹੋਏ ਹੈ, ਉਹ ਵੀ ਪਰੇਸ਼ਾਨ ਹੋਏ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ। ਜਿਵੇਂ ਮੈਨੂੰ ਯਾਦ ਹੈ ਇੱਕ ਵਾਰ ਪਿਛਲੇ ਵਿਧਾਇਕ ਉੱਥੇ ਖੜ੍ਹ ਕੇ ਕਹਿ ਰਹੇ ਸੀ, ਇਹ ਨਹੀਂ ਹੁੰਦਾ ਜੀ, ਇਹ ਤਾਂ ਪਿਛਲੇ ਤੁਹਾਡੀ ਵਿਧਾਇਕ ਪੈਸੇ ਖਾ ਗਈ। ਮੈਨੂੰ ਇਹ ਲੱਗਦਾ ਵੀ ਇਹਨਾਂ ਦਾ ਕੰਮ ਹੀ ਪੈਸੇ ਖਾਣਾ ਸੀ, ਇਹਨਾਂ ਨੂੰ ਨਾ ਆਪਦੀਆਂ ਹੀ ਯਾਦ ਆਈ ਜਾਂਦੀਆਂ ਵੀ ਅਸੀਂ ਐਂ ਪੈਸੇ ਖਾ ਗਏ, ਅਸੀਂ ਐਂ ਪੈਸੇ ਖਾ ਗਏ। ਉੱਥੇ ਕੀ ਸੀ, ਜਦੋਂ ਅਸੀਂ ਦੇਖਿਆ ਵੀ ਇਹ ਪੁਲ ਦਾ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ, ਉਹ ਕਹਿੰਦੇ ਵੀ ਸਾਨੂੰ ਕਲੀਅਰੈਂਸ ਨਹੀਂ ਮਿਲ ਰਹੀ। ਕਲੀਅਰੈਂਸ ਕਿਉਂ ਨਹੀਂ ਮਿਲ ਰਹੀ? ਉੱਥੇ ਇੱਕ ਮੰਦਿਰ ਸੀ, ਤਾਂ ਅਸੀਂ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਪੰਡਿਤ ਜੀ ਨੂੰ ਬੁਲਾ ਕੇ ਪਹਿਲਾਂ ਉੱਥੋਂ ਮੰਦਿਰ ਨੂੰ ਹਟਵਾਇਆ, ਹੋਰ ਜਿਹੜੀਆਂ ਪ- ਪਰਮਿਸ਼ਨਾਂ ਲੈਣੀਆਂ ਸੀ ਉਹ ਦਵਾ ਕੇ ਉਦੋਂ ਪੁਲ ਦਾ ਕੰਮ ਸ਼ੁਰੂ ਹੋਇਆ। ਜਿੰਨਾ ਟਾਈਮ ਲੱਗਦਾ ਹੋ ਰਿਹਾ। ਤੇ ਮੈਂ ਇਹ ਕਹੂੰਗੀ ਕਿ ਦੀਵਾਲੀ ਤੱਕ ਅਸੀਂ ਪਹਿਲਾਂ ਇਹ ਪੁਲ ਉਹਨਾਂ ਨੂੰ ਦੇ ਮਹਿੰਦਰਗੰਜ ਮਾਰਕੀਟ ਵਾਲਿਆਂ ਨੂੰ ਦੇ ਦਾਂਗੇ। ਐਤਕੀ ਵਾਰ ਦੀਵਾਲੀ ਉੱਥੇ ਪੂਰੀ ਰੌਣਕ ਨਾਲ ਬਣੂਗੀ।
ਕੀ ਨਾਮ ਤੁਹਾਡਾ?
ਮੇਰਾ ਯਾਦਵਿੰਦਰ ਸ਼ਰਮਾ ਜੀ, S D O P W D B and R Rajpura.
sir sir ਜੀ, ਇਹ ਜਿਹੜਾ ਤੁਹਾਨੂੰ ਐਸਟੀਮੇਟ ਦਿੱਤਾ, ਕਿੰਨੇ ਕੁ ਮਹੀਨੇ ਦਾ ਦਿੱਤਾ ਸੀਗਾ ਰਿਪੇਅਰ ਦਾ?
ਇਹ ਅਸੀਂ ਵੀਹ ਜੂਨ ਤੋਂ ਕੰਮ ਸ਼ੁਰੂ ਕਰਿਆ ਜੀ ਤੇ ਅਸੀਂ ਬੈਠ ਕੇ ਉਹਦੀ ਸਾਰੀ ਪਲਾਨਿੰਗ ਕਰੀ ਸੀ, ਬਾਰ ਚਾਰਟ ਬਣਦਾ ਸਾਡਾ। ਵੈਸੇ ਉਹ ਚਾਰ ਮਹੀਨੇ ਦਾ ਕੰਮ ਸੀ, ਫਿਰ ਉਹ ਡੇ ਨਾਈਟ ਕੰਮ ਕਰਾਂਗੇ। ਸੱਠ ਦਿਨ ਦਾ ਅਸੀਂ ਪ੍ਰੋਗਰਾਮ ਬਣਾਇਆ, ਦਸ ਸਪੈਨ ਨੇ ਉਹਦੇ ਤੇ ਛੇ ਸਪੈਨ ਇੱਕ ਦਿਨ ਵਾਸਤੇ ਦੇ ਕੇ ਸੱਠ ਦਿਨ ਅਸੀਂ ਲੈ ਕੇ ਪ੍ਰਸ਼ਾਸਨ ਤੋਂ ਪਰਮਿਸ਼ਨ ਲਈ ਜੀ ਉਹਦੀ।
ਤੇ ਸੱਠ ਦਿਨ ਸਾਡੇ ਵੀਹ ਅਗਸਤ ਨੂੰ ਪੂਰੇ ਹੁੰਦੇ ਆ। ਔਰ ਜਿਵੇਂ ਐਮ ਐਲ ਏ ਸਾਹਿਬ ਦਾ ਸਾਨੂੰ ਸਾਥ ਰਿਹਾ ਜਾਂ ਨਗਰ ਕੌਂਸਲ ਪ੍ਰਧਾਨ ਰਜੇਸ਼ ਜੀ ਦਾ ਰਿਹਾ, ਜਿੰਨਾ ਵੀ ਪ੍ਰਸ਼ਾਸਨ ਸੀ ਇੱਥੇ ਸਭ ਦਾ ਸਾਥ ਰਿਹਾ, ਤੇ ਸਾਡਾ ਇਹ ਟਾਰਗੇਟ ਹੈ ਵੀ ਵੀਹ ਅਗਸਤ ਤੋਂ ਪਹਿਲਾਂ ਪਹਿਲਾਂ ਇਹਨੂੰ ਮੁਕੰਮਲ ਕਰਾਂਗੇ। ਤੇ ਹੁਣ ਜਿਵੇਂ ਸਾਨੂੰ ਹੁਕਮ ਹੈ, ਅਸੀਂ ਪੰਦਰਾਂ ਅਗਸਤ ਜਾਂ ਉਸ ਤੋਂ ਪਹਿਲਾਂ ਇਹਨੂੰ ਕਰਾਂਗੇ ਮੁਕੰਮਲ ਜੀ, ਪੂਰਾ ਜ਼ੋਰ ਲਾਵਾਂਗੇ। ਤਾਂ
ਸਰ, ਜਿਵੇਂ ਕਿ ਪੁਲ ਬਹੁਤ ਪੁਰਾਣਾ ਸੀਗਾ, ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਕੰਮ ਕਰਦੇ ਹੋਏ ਕਾਫੀ ਮੁਸ਼ਕਲਾਂ ਦਾ ਕੰਮ ਇਹਦੇ 'ਚ ਹੈ ਸੀ ਪ੍ਰੋਬਲਮ। ਇਹਦਾ ਇਹਦਾ ਜਿਹੜਾ ਰੇਲਵੇ ਲਾਈਨ ਤੋਂ ਪਰਲੇ ਪਾਸੇ ਹੈ ਜੀ, ਇੱਕ ਸਪੈਨ ਹੈ ਬਾਰਾਂ ਮੀਟਰ ਦਾ, ਉਹਦਾ ਜਿਵੇਂ ਚੜ੍ਹਾਅ ਹੁੰਦਾ ਨਾ ਜੀ, ਜਿਵੇਂ ਇੱਕ ਫੁੱਟ ਚੜ੍ਹਾਅ ਹੋਣਾ ਚਾਹੀਦਾ ਬਾਰਾਂ ਇੰਚ, ਉਹ ਸਿਰਫ ਤਿੰਨ ਇੰਚ ਰਹਿ ਗਿਆ ਸੀ। ਜੇ ਆਪਾਂ ਇਸ ਬਰਸਾਤਾਂ 'ਚ ਇਹਨੂੰ ਨਾ ਕਰਦੇ ਤਾਂ ਉਹ ਗਿਰ ਸਕਦਾ ਸੀ ਪੋਰਸ਼ਨ ਜੀ, ਇੰਨਾ ਉਹਦਾ ਕ੍ਰਿਟੀਕਲ ਸੀ। ਪੰਨੂ ਸਾਹਿਬ ਨੂੰ ਖੁਦ ਪਤਾ ਸੀ ਚੀਜ਼ ਦਾ, ਜਿਹੜੇ ਵੀ ਬੰਦੇ ਸੀ ਉਹਨਾਂ ਨੇ ਦੇਖੀ ਉਹ ਚੀਜ਼ ਸਾਰੀ, ਜਿਹੜੇ ਪਰਲੇ ਪਾਸੇ ਰਹਿੰਦੇ ਸੀ ਉਹ ਕਦੇ ਵੀ ਗਿਰ ਸਕਦਾ ਸੀ ਪਿੱਪਲ ਦੇ ਕੋਲ ਜੀ। ਤਾਂ ਸਾਡੀ ਇੱਕ ਮਜਬੂਰੀ ਸੀ, ਜਿਵੇਂ ਐਮਰਜੈਂਸੀ 'ਚ ਕੰਮ ਕਰਨਾ ਪੈਂਦਾ, ਇਸ ਕਰਕੇ ਸਾਨੂੰ ਮਤਲਬ ਬਹੁਤ ਜ਼ਰੂਰੀ ਸੀ। ਸਭ ਤੋਂ ਪਹਿਲਾਂ ਅਸੀਂ ਉਹਨੂੰ ਠੀਕ ਕਰਿਆ, ਹੋਰੀਜੋਨਟਲ ਜੈਕ ਲਾ ਕੇ ਜੀ ਪੂਰੀ ਦੀ ਪੂਰੀ ਸਲੈਬ ਅਸੀਂ ਨਾ ਸ਼ਿਫਟ ਕਰੀ ਅੰਦਰ ਨੂੰ ਜੀ, ਉਹ ਉਹ ਠੀਕ ਕਰਤਾ ਜੀ ਪਰ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।